ਪਰਾਲੀ ਸਾੜਨ ਦੇ ਮਾਮਲੇ ਦੇ ਵਿੱਚ ਹੁਣ ਤੱਕ ਕਿਸਾਨਾਂ ਤੇ ਬਠਿੰਡਾ ਜ਼ਿਲ੍ਹੇ ਦੇ ਅੰਦਰ ਹੋ ਚੁੱਕੇ ਹਨ ਤਿੰਨ ਸੌ ਦੋ ਮਾਮਲੇ ਦਰਜ ਅਤੇ ਲੱਖਾਂ ਰੁਪਈਆ ਵਸੂਲਿਆ ਜਾ ਚੁੱਕਾ ਹੈ ਜੁਰਮਾਨਾ। ਡੀਸੀ ਨੇ ਕਿਹਾ, ਇਹ ਆਦਤ ਤੋਂ ਹਨ ਮਜਬੂਰ, ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਮਸ਼ੀਨਰੀ ਦੀ ਨਹੀਂ ਹੈ ਘਾਟ। ਅੱਜ ਬਠਿੰਡਾ ਦੇ ਰਾਮਪੁਰਾ ਦੇ ਏਰੀਏ ਦੇ ਵਿੱਚ ਡੀਸੀ ਅਤੇ ਐਸਐਸਪੀ ਆਪਣਾ ਪਰਾਲੀ ਸਾੜਨ ਦੇ ਮਾਮਲੇ ਨੂੰ ਲੈ ਕੇ ਆਪਣਾ ਇਹ ਪਿੰਡਾਂ ਦੇ ਵਿੱਚ ਨਿਕਲੇ ਅਤੇ ਜਦ ਇਹ ਪਿੰਡ ਮਹਿਰਾਜ ਪਹੁੰਚੇ ਤਾਂ ਉੱਥੇ ਇੱਕ ਕਿਸਾਨ ਵੱਲੋਂ ਆਪਣੇ ਖੇਤ ਦੇ ਵਿੱਚ ਅੱਗ ਲਗਾਈ ਹੋਈ ਸੀ। ਇਸ ਸੰਬੰਧੀ ਐਸਐਸਪੀ ਨੇ ਕਿਹਾ ਕਿ ਇਹਨਾਂ ਤੇ ਮਾਮਲੇ ਦਰਜ ਕੀਤੇ ਗਏ ਹੈ ਅਤੇ ਹੁਣ ਤੱਕ ਜ਼ਿਲ੍ਹੇ ਦੇ ਅੰਦਰ ਤਿੰਨ ਸੌ ਦੋ ਮਾਮਲੇ ਆਪਣਾ ਦਰਜ ਕੀਤੇ ਗਏ। ਇਸ ਸੰਬੰਧੀ ਜਦ ਬਠਿੰਡਾ ਦੇ ਡਿਪਟੀ ਕਮਿਸ਼ਨਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਕਿਸਾਨ ਮਸ਼ੀਨਰੀ ਹੋਣ ਦੇ ਬਾਵਜੂਦ ਵੀ ਇਹ ਆਪਣੀ ਆਦਤ ਤੋਂ ਮਜਬੂਰ ਹਨ, ਭਾਵੇਂ ਇਹਨਾਂ ਨੂੰ ਹੁਣ ਤੱਕ ਤਿੰਨ ਸੌ ਦੋ ਮਾਮਲਿਆਂ ਦੇ ਵਿੱਚ ਲੱਖਾਂ ਰੁਪਏ ਇਹਨਾਂ ਦੇ ਕੋਲ ਵਸੂਲੇ ਅਪ ਜਾ ਚੁੱਕੇ ਹਨ। ਹੁਣ ਜਿੱਥੇ ਪਹਿਲਾਂ ਪੱਚੀ ਸੌ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਕਿਸਾਨ ਨੂੰ ਜੁਰਮਾਨਾ ਪਾਇਆ ਜਾਂਦਾ ਸੀ, ਹੁਣ ਕੇਂਦਰ ਸਰਕਾਰ ਵੱਲੋਂ ਇਹ ਜੁਰਮਾਨਾ ਪੰਜ ਹਜ਼ਾਰ ਰੁਪਈਆ ਕਰ ਦਿੱਤਾ ਗਿਆ ਹੈ ਅਤੇ ਲੱਖਾਂ ਰੁਪਏ ਇਹਨਾਂ ਤੋਂ ਹੁਣ ਤੱਕ ਵਸੂਲੇ ਜਾ ਚੁੱਕੇ ਹਨ ਤੇ ਨਾਲ ਨਾਲ ਲਾਲ ਐਂਟਰੀਆਂ ਵੀ ਇਹਨਾਂ ਦੀਆਂ ਆਪਣਾ ਜਮ੍ਹਾਂਬੰਦੀ ਵਿੱਚ ਵੀ ਆਪਣਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀਆਂ ਗਈਆਂ। ਲੇਕਿਨ ਉਹਨਾਂ ਨੇ ਕਿਹਾ ਕਿ ਇਹ ਕਿਸਾਨ, ਕੁਝ ਕਿਸਾਨ ਹਨ ਜੋ ਅੱਗ ਲਗਾਉਣ ਦੇ ਲਈ ਆਪਣਾ ਮਜਬੂਰ ਹੀ ਹਨ, ਇਹ ਮਜਬੂਰ ਨਹੀਂ ਹਨ, ਇਹਨਾਂ ਦੀ ਆਦਤ ਬਣ ਚੁੱਕੀ ਹੈ ਕਿ ਇਹਨਾਂ ਨੇ ਅੱਗ ਹੀ ਲਗਾਉਣੀ ਹੈ। ਉਹਨਾਂ ਨੇ ਕਿਹਾ ਕਿ ਹੁਣ ਇਹਨਾਂ ਦੇ ਉੱਤੇ ਸਖਤੀ ਕੀਤੀ ਜਾਵੇਗੀ, ਹੁਣ ਇਹਨਾਂ ਨੂੰ ਅਦਾਲਤ ਦੇ ਵਿੱਚ ਵੀ ਆਪਣਾ ਘੜੀਸਿਆ ਜਾਵੇਗਾ, ਇਹਨਾਂ ਨੂੰ ਅਦਾਲਤ ਦੇ ਵਿੱਚ ਜ਼ਰੂਰ ਆਪਣਾ ਲੈ ਕੇ ਜਾਇਆ ਜਾਵੇਗਾ। ਭਾਵੇਂ ਇਹ ਪਹਿਲਾਂ ਜਿਹੜਾ ਅਫੈਂਸ ਸੀਗਾ ਉਹ ਬੇਲੇਬਲ ਅਫੈਂਸ ਸੀ, ਲੇਕਿਨ ਹੁਣ ਇਹਨਾਂ ਨੂੰ ਅਦਾਲਤ ਦੇ ਵਿੱਚ ਜ਼ਰੂਰ ਲੈ ਕੇ ਜਾਣਾ ਪਏਗਾ। ਦੱਸ ਦਈਏ ਕਿ ਉੱਥੇ ਜਿੱਥੇ ਕਿਸਾਨਾਂ ਨੂੰ ਵਕੀਲ ਕਰਨੇ ਪੈਣਗੇ, ਹਜ਼ਾਰਾਂ ਰੁਪਈਆ ਇਹਨਾਂ ਵੱਲੋਂ ਉਸ 'ਤੇ ਆਪਣਾ ਇਸ ਨੂੰ ਲੈ ਕੇ ਉਹਨਾਂ ਵੱਲੋਂ ਵੀ ਆਪਣਾ ਖਰਚ ਕੀਤਾ ਜਾਵੇਗਾ। ਪੰਜ ਹਜ਼ਾਰ ਰੁਪਈਆ ਜੁਰਮਾਨਾ ਵੀ ਪ੍ਰਤੀ ਏਕੜ ਦੇ ਦੇ ਹਿਸਾਬ ਦੇ ਨਾਲ ਹੋ ਰਿਹਾ ਅਤੇ ਉੱਥੇ ਉਦੋਂ ਬਾਅਦ ਵਕੀਲਾਂ ਨੂੰ ਇਹਨਾਂ ਵੱਲੋਂ ਆਪਣਾ ਅਲੱਗ ਤੋਂ ਵੀ ਆਪਣਾ ਇਹ ਵੀ ਆਪਣਾ ਇਹਨਾਂ ਨੂੰ ਉੱਥੇ ਵਕੀਲਾਂ ਨੂੰ ਪੈਸੇ ਦੇਣੇ ਪੈਣਗੇ। ਲੇਕਿਨ ਇਹ ਅੱਗ ਲਗਾਉਣ ਤੋਂ ਨਹੀਂ ਹਟ ਰਹੇ। ਹੋ ਸਕਦਾ ਕਿ ਉਸੇ ਪੈਸੇ ਦੇ ਨਾਲ ਕੁਝ ਕਿਸਾਨ ਹੁਣ ਇਸ ਨੂੰ ਲੈ ਕੇ ਆਪਣੇ ਆਪ ਦੇ ਵਿੱਚ ਸੁਧਾਰ ਲੈ ਕੇ ਆਉਣ ਤੇ ਉਸੇ ਪੈਸੇ ਦੇ ਨਾਲ ਹੀ ਇਸ ਪਰਾਲੀ ਦਾ ਇੰਤਜ਼ਾਮ ਕਰਨ। ਲੇਕਿਨ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਮਹਿਰਾਜ ਪਿੰਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਡੀਸੀ ਅਤੇ ਐਸਐਸਪੀ ਪਹੁੰਚੇ, ਉੱਥੇ ਕਿਸਾਨ ਵੱਲੋਂ ਅੱਗ ਲਗਾਈ ਹੋਈ ਸੀ ਅਤੇ ਇੱਥੇ ਜਿੱਥੇ ਇਸ ਕਿਸਾਨ ਨੂੰ ਇਹਨਾਂ ਵੱਲੋਂ ਸਮਝਾਇਆ ਗਿਆ, ਉੱਥੇ ਇਸ ਤੇ ਮਾਮਲਾ ਵੀ ਦਰਜ ਕੀਤਾ ਜਾਵੇ। ਇਸ ਸੰਬੰਧੀ ਐਸਐਸਪੀ ਨੇ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਸਾਡੇ ਵੱਲੋਂ ਇਸ ਤੇ ਮਾਮਲਾ ਵੀ ਆਪਣਾ ਦਰਜ ਕੀਤਾ ਜਾਵੇਗਾ ਤੇ ਹੁਣ ਜੁਰਮਾਨਾ ਜਿਹੜਾ ਉਹ ਡਬਲ ਕੀਤਾ ਗਿਆ, ਹੁਣ ਪੰਜ ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਜਿਹੜਾ ਕਿਸਾਨ ਅੱਗ ਲਗਾਵੇਗਾ ਉਸ ਨੂੰ ਇਸ ਤੋਂ ਆਪਣਾ ਜੁਰਮਾਨਾ ਵਸੂਲਿਆ ਜਾਵੇਗਾ। ਹੁਣ ਤੱਕ ਲੱਖਾਂ ਰੁਪਇਆ ਜੁਰਮਾਨਾ ਜਿਹੜਾ ਇਹਨਾਂ ਕਿਸਾਨਾਂ ਤੋਂ ਵਸੂਲਿਆ ਵੀ ਆਪਣਾ ਜਾ ਚੁੱਕਾ ਹੈ ਤੇ ਜ਼ਿਲ੍ਹੇ ਦੇ ਅੰਦਰ ਤਿੰਨ ਸੌ ਦੋ ਮਾਮਲੇ ਨੇ ਜਿਹੜੇ ਉਹ ਦਰਜ ਹੁਣ ਤੱਕ ਇਹਨਾਂ ਵੱਲੋਂ ਆਪਣਾ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੇ ਗਏ ਪਰਾਲੀ ਨੂੰ ਲੈ ਕੇ, ਕਿਉਂਕਿ ਜਿੱਥੇ ਬਹੁਤ ਜ਼ਿਆਦਾ ਪਰਾਲੀ ਦੇ ਧੂੰਏਂ ਦੇ ਨਾਲ ਬਿਮਾਰੀਆਂ ਫੈਲਦੀਆਂ, ਉੱਥੇ ਨਾਲ ਨਾਲ ਜਾਨਵਰ ਨੇ ਜਿਹੜੇ ਸਾਡੇ ਉਹ ਵੀ ਇਸ ਦੇ ਨਾਲ ਵੀ ਵੀ ਇਸ ਤੋਂ ਪੀੜਤ ਹਨ।
ਇਸ ਨੂੰ ਲੈ ਕੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਨਾਲ ਨਾਲ ਕੇਂਦਰ ਸਰਕਾਰ ਦੀਆਂ ਹਦਾਇਤਾਂ ਨੇ ਕਿ ਕਿਸੇ ਵੀ ਕਿਸਾਨ ਨੂੰ ਪਰਾਲੀ ਨੂੰ ਅੱਗ ਨਾ ਲਗਾਉਣ ਦਿੱਤੀ ਜਾਵੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਭਾਵੇਂ ਆਪਣੇ ਪ੍ਰਬੰਧ ਨੇ ਜਿਹੜੇ ਉਹ ਪੂਰੇ ਕੀਤੇ ਗਏ ਨੇ, ਲੇਕਿਨ ਇਹ ਆਪਣਾ ਡੀਸੀ ਨੇ ਕਿਹਾ ਕਿ ਆਪਣਾ ਕੁਝ ਆਪਣਾ ਕਿਸਾਨ ਆਪਣੀ ਆਦਤ ਤੋਂ ਮਜਬੂਰ ਹਨ ਅੱਗ ਲਗਾਉਣ ਲਈ, ਇਸ ਲਈ ਉਸਨੇ ਇਸ ਕਿਸਾਨ ਨੂੰ ਜਿੱਥੇ ਸਮਝਾਇਆ, ਉੱਥੇ ਇਸ ਤੇ ਅੱਜ ਮਾਮਲਾ ਵੀ ਦਰਜ ਕੀਤਾ ਜਾਵੇਗਾ।
ਅਫਸਰ ਨੂੰ ਮਿਲੇ ਤੁਸੀਂ ਕਿ ਮੈਨੂੰ ਸੁਪਰ ਸੀਡਰ ਦਿਓ?
ਅਸੀਂ ਵੀ ਮਿਲਿਆ ਆਪਣੇ।
ਕਿਹਦੇ ਕੋਲ ਗਏ?
ਆਪਣੇ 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 ਸਟੇਟੀ।
ਕੌਣ?
ਆਪਣੇ ਸਟੇਟੀ, ਸਟੇਟੀ।
ਸੁਸਾਇਟੀ ਨਹੀਂ, ਤੁਹਾਨੂੰ ਤੁਹਾਨੂੰ ਇੱਥੇ ਨੋਡਲ ਅਫਸਰ ਦਿੱਤਾ ਹੋਇਆ ਹੈ, ਤੁਹਾਡਾ ਇੱਕ ਕਲਸਟਰ ਅਫਸਰ ਦਿੱਤਾ ਹੋਇਆ ਹੈ ਜਿਹੜਾ ਡੇਲੀ ਇੱਥੇ ਆਉਂਦਾ। ਹਾਂ, ਆਪਾਂ ਉਹਦੇ ਨਾਂ ਤੁਹਾ- ਤੁਹਾਡੇ ਥਾਂ- ਸਾਂਝੀ ਥਾਵਾਂ ਤੇ, ਪੰਚਾਇਤ ਤੇ, ਤੁਹਾਡੇ ਨੰਬਰਦਾਰ ਨੂੰ ਦਿੱਤਾ ਹੋਇਆ ਹੈ। ਨੰਬਰਦਾਰ ਸਾਹਿਬ ਨੂੰ ਤੁਸੀਂ ਮਿਲੇ?
ਨਾ, ਉਹ- ਉਹਦਾ ਨਹੀਂ ਪਤਾ।
ਆ ਫਿਰ ਜ਼ਿੰਮੇਵਾਰੀ ਕਿਹਦੀ ਹੈਗੀ ਹੈ?
ਉਹਦਾ ਸਾਨੂੰ
ਹਾਂ, ਤੁਸੀਂ ਸਨਦ ਸਨਦ ਤਾਂ ਤੁਸੀਂ ਲੱਭਣਾ ਨਹੀਂ, ਕਿਸੇ ਦੇ ਕੋਲ ਤੁਸੀਂ ਜਾਣਾ ਨਹੀਂ। ਤੁਹਾਨੂੰ ਲੱਗਦਾ ਬਸ ਮਾਚਿਸ ਦੀ ਤੀਲੀ ਲਾ ਕੇ ਆਪਾਂ ਸਿੱਧੀ ਆਗ ਲਾ ਲਵਾਂਗੇ ਤਾਂ ਹੋ ਜਾਊਗਾ। ਹੁਣ ਕਹਿੰਦੇ ਉਹ ਸਨਦ ਹੈ ਨਹੀਂ। ਤੁਸੀਂ ਪੁੱਛਿਆ ਕਿਸੇ ਨੂੰ ਕਿ ਮੈਨੂੰ ਸਨਦ
ਮੇਰੀ ਗੱਲ ਸੁਣੀ, ਸੱਤ ਜੀ ਦੇ ਸੱਤ ਜੀ ਦੇ
ਸਵਾ ਕਿੱਲੇ, ਇਹ ਤਾਂ ਕਹਿੰਦਾ ਦੋ ਕਿੱਲੇ ਵਿੱਚ ਲਾਈ।
ਉਹ ਕਿੱਲੇ ਉੱਥੇ ਸਵਾ ਦੋ ਕਿੱਲੇ ਵੀ ਲਈ ਆ ਜੀ।
ਮਿਲ ਲੋ ਕਿ ਕਰਮ ਮਾਰ
ਸੁਪਰ ਸੀਡਰ
ਸਾਨੂੰ ਗਵਰਨਮੈਂਟ ਦੇ ਵੀ।
ਕਿਸੋਂ ਮਿਲੇ?
ਦੇਖੋ ਜੀ, ਹੁਣ ਤੱਕ ਜਿਵੇਂ ਕਿ ਡੀਸੀ ਸਾਹਿਬ ਨੇ ਦੱਸਿਆ ਸਾਨੂੰ, ਜਿੰਨੇ ਵੀ ਕਲਸਟਰ ਟੀਮਾਂ, ਜਦੋਂ ਸੈਟਲਾਈਟ ਦੀ ਇਮੇਜ ਦੇ ਵੈਰੀਫਿਕੇਸ਼ਨ ਹੁੰਦੀ ਹੈ ਫੀਲਡ ਫੀਲਡ ਲੈਵਲ ਤੇ, ਜਿਹੜੇ ਵੀ ਜਸਟੀਫਾਈਡ ਵਾਕਈ ਜਿੱਥੇ ਇਨਸੀਡੈਂਟਸ ਹੋਏ ਆ, ਉਹ ਤਿੰਨ ਸੌ ਦੋ ਹੁਣ ਤੱਕ ਹੋਏ ਆ। ਉਹਨਾਂ ਦੇ ਅਸੀਂ ਅ, ਨਾਲ ਦੇ ਨਾਲ ਬਰਾਬਰ ਹੀ ਐਫ ਆਈ ਆਰਸ ਲੌਜ ਕਰ ਰਹੇ ਹਾਂ, ਜਿਨ੍ਹਾਂ ਦੀ ਐਨਵਾਇਰਮੈਂਟਲ ਕੰਪਨਸੇਸ਼ਨ ਔਰ ਰੈਡ ਐਂਟਰੀ ਸਿਵਲ ਪ੍ਰਸ਼ਾਸਨ ਵੱਲੋਂ ਹੋ ਰਹੀ ਹੈ। ਔਰ ਇਸੇ ਤਰ੍ਹਾਂ ਹੀ ਅਸੀਂ ਆਪਣੀ ਅ, ਸਾਡੀ ਟੀਮਾਂ ਵੀ ਫੀਲਡ 'ਚ ਜਾ ਰਹੀਆਂ, ਪਰ ਜਿਵੇਂ ਡੀਸੀ ਸਾਹਿਬ ਨੇ ਦੱਸਿਆ ਕਿ ਪਹਿਲਾਂ ਪਿਛਲੇ ਦੋ ਸਾਲਾਂ ਦੇ ਅੰਕੜਿਆਂ 'ਚੋਂ I think ਸੱਤਰ ਪਰਸੈਂਟ ਤੋਂ ਵੀ ਘੱਟ ਰਿਡਕਸ਼ਨ ਹੈ ਇਸ time cases the, but still ਕਿਉਂਕਿ ਦੋ ਤਿੰਨ ਦਿਨਾਂ ਤੋਂ ਸਾਡੇ ਕੇਸਸ ਕਾਫੀ ਵੱਧ ਗਏ, ਮੈਨੂੰ ਔਰ ਡੀਸੀ ਨੂੰ ਸੀਏਕਿਊਐਮ ਵੱਲੋਂ ਸ਼ੋਕਾਜ਼ ਨੋਟਿਸ ਵੀ ਆਇਆ ਰਿਗਾਰਡਿੰਗ ਦਿਸ। ਸੋ ਅਸੀਂ ਆਪਣੀ ਕੰਟੀਨਿਊਸ ਪ੍ਰੋਸੈਸ ਕਰ ਰਹੇ ਜੀ। ਤੁਹਾਡੇ ਸਾਹਮਣੇ ਹੀ ਇੱਕ ਦੋ ਕਿਸਾਨ, despite being all the facilities available, ਉਹਨਾਂ ਨੇ ਕਿਹਾ ਕਿ ਨਾ ਤਾਂ ਅਸੀਂ ਕਿਸੇ ਕੋਲ ਗਏ, ਨਾ ਸਾਨੂੰ ਇਹਦੀ ਕੋਈ ਨੌਲੇਜ ਹੈ, ਔਰ ਉਹ ਕਾਫੀ ਐਡਮੈਂਟ ਸੀਗਾ ਕਿ ਜੀ ਅਸੀਂ ਤਾਂ ਇਹੀ ਕਰਾਂਗੇ। ਸੋ ਇਸ ਤਰ੍ਹਾਂ ਦੇ ਜਿਹੜੇ ਲੋਕ ਹੈ, ਜਿਹੜਾ ਬਿਲਕੁਲ ਹੀ ਕੋਆਪਰੇਟ ਨਹੀਂ ਕਰਦੇ, ਤੇ ਸਾਡੇ ਕੋਲ ਤਾਂ ਫਿਰ ਹੋਰ ਕੋਈ ਆਪਸ਼ਨ ਨਹੀਂ ਹੈ। ਬਾਕੀ ਅਸੀਂ ਐਸ ਪਰ ਲਾਅ ਚੱਲ ਰਹੇ ਹਾਂ ਜੀ। ਬਾਕੀ ਅਪੀਲ ਤਾਂ ਅਸੀਂ ਕਾਫੀ ਦੇਰ ਤੋਂ ਤੁਹਾਡੇ ਮਾਧਿਅਮ ਰਾਹੀਂ ਵੀ, ਔਰ ਹੁਣ ਤਾਂ ਜੋ ਇਸ ਟਾਈਮ ਪੋਲਿਊਸ਼ਨ ਦਾ ਹਾਲ ਹੈ, not just in Bathinda, Delhi ਦਾ ਵੀ ਤੁਸੀਂ ਦੇਖ ਰਹੇ ਹੋ, ਸਾਡੀ ਫਿਊਚਰ ਜਨਰੇਸ਼ਨਸ ਜਾਂ ਸਾਡੇ ਬਜ਼ੁਰਗਾਂ ਲਈ ਸ਼ਾਮ ਨੂੰ ਨਿਕਲਣਾ ਵੀ ਔਖਾ ਹੁੰਦਾ ਹੈ, ਜਦੋਂ ਅੱਖਾਂ 'ਚ ਵੀ ਇੰਨੀ ਬਰਨਿੰਗ ਹੁੰਦੀ ਹੈ ਸਾਰਾ ਕੁਝ। ਤਾਂ ਅਪੀਲ ਦੇ ਨਾਲ ਨਾਲ ਇਨਫੋਰਸਮੈਂਟ ਤਾਂ ਕਰ ਹੀ ਰਹੇ, ਬਟ ਇਹੀ ਹੈ ਕਿ ਆਪਣੀ ਫਿ- ਆਪਣਾ ਨਹੀਂ ਤਾਂ ਆਪਣੇ ਫਿਊਚਰ ਦਾ ਹੀ ਸੋਚ ਕੇ ਲੋਕੀ ਹਟ ਜਾਣ।
ਮੈਡਮ, ਇਹ ਡਰ ਨਹੀਂ ਕਾਨੂੰਨ ਦਾ ਜਾਂ ਅਗਿਆਨਤਾ ਹੈ?
ਦੇਖੋ ਜੀ, ਦੋਨੋਂ ਪਾਸੇ ਹੀ ਮੈਂ ਕਹਿ ਸਕਦੀ ਹਾਂ, ਕਿਉਂਕਿ ਹੁਣ ਤਾਂ ਜਦੋਂ ਅਸੀਂ ਤਾਂ ਓਪਨਲੀ ਦੱਸ ਹੀ ਰਹੇ ਅਸੀਂ ਕਿੰਨੇ ਐਫ ਆਈ ਆਰ ਲੌਜ ਕਰ ਦਿੱਤੇ, ਔਰ ਇਹ ਭਾਵੇਂ ਇਹ ਦੋ ਸੌ ਤੇਈ ਬੀਐਨਐਸ ਦੇ ਅੰਡਰ ਹੈ, ਬਟ ਇਹਨਾਂ ਦੀ ਜਿਹੜੀ ਰੈਵਨਿਊ ਰਿਕਾਰਡ 'ਚ ਐਂਟਰੀ ਖਰਾਬ ਹੋ ਰਹੀ ਹੈ, ਉਹ ਵੀ ਤਾਂ ਪੱਕਾ ਹੀ ਕੰਮ ਹੁੰਦਾ ਨਾ। ਇਹ ਆਫੈਂਸ ਭਾਵੇਂ ਬੇਲੇਬਲ ਹੋਏ, ਬਟ ਇੱਕ ਵਾਰੀ ਤਾਂ ਐਫ ਆਈ ਆਰ ਲੌਜ ਹੋ ਗਿਆ। ਹਾਂਜੀ।
ਜਿਵੇਂ ਕਿਸਾਨ ਨੇ ਤੁਹਾਡੇ ਸਾਹਮਣੇ ਹੀ ਕਹਿ ਦਿੱਤਾ ਵੀ ਅਸੀਂ ਤੇ ਇਸ ਤਰ੍ਹਾਂ ਹੀ ਕਰਾਂਗੇ ਜਾ ਕੇ, ਤਾਂ ਕਿਵੇਂ ਦੇਖਦੇ ਹੋ, ਕਿਉਂ ਇਸ ਤਰ੍ਹਾਂ ਕੀਤਾ ਜਾਂਦਾ?
ਇਹਦੇ ਬਾਰੇ ਹੁਣ ਮੈਂ ਕੀ ਕਵਾਂ, ਤੁਹਾਡੇ ਸਾਹਮਣੇ ਹੀ ਸਭ ਕੁਝ ਹੋਇਆ। ਇੱਕ ਪਾਸੇ ਉਹ ਮੰਨ ਵੀ ਰਿਹਾ ਸੀ ਕਿ ਮੈਨੂੰ ਕਲੀਅਰਲੀ ਨਹੀਂ ਪਤਾ ਕਿ ਕਿਸ ਤਰ੍ਹਾਂ ਦੀ ਫੈਸਿਲਿਟੀਜ਼ ਪ੍ਰਸ਼ਾਸਨ ਦੇ ਰਿਹਾ।
ਅਗਿਆਨਤਾ।
ਹਾਂ, ਸੋ ਉਹ ਵਾਲੇ ਬੰਦੇ ਨੂੰ ਤਾਂ ਮੈਂ ਥੋੜੀ ਇਗਨੋਰੈਂਸ ਜ਼ਿਆਦਾ ਕਵਾਂਗੀ, ਕਿਉਂਕਿ ਉਹ ਮਿਕਸਡ ਉਹਦੇ ਸੀਗਾ, ਉਹ ਓਵਰ ਕੌਨਫੀਡੈਂਟ ਵੀ ਨਹੀਂ ਸੀਗਾ, ਇਗਨੋਰੈਂਟ ਵੀ ਸੀਗਾ। ਬਟ ਦੇਖੋ, ਉਹਦਾ ਯੰਗ ਲੜਕਾ ਬਿਲਕੁਲ ਪੂਰੀ ਉਹਦੇ ਅੱਗ 'ਚ ਵਿੱਚ ਖੜਾ ਸੀਗਾ, ਸੋ ਅਫੈਕਟ ਤਾਂ ਇਹਨਾਂ ਨੂੰ ਵੀ ਹੋਣਾ ਹੈ, ਇਹ ਅਲ- ਸਮਝ ਨਹੀਂ ਰਹੇ ਇਸ ਗੱਲ ਨੂੰ।
ਜੀ, ਉਸਨੇ ਵੀ ਫੀਲ ਕੀਤਾ।
ਫੀਲ ਕੀਤਾ, ਬਾਅਦ ਚ ਤਾਂ ਕੀਤਾ, ਬਟ ਹੁਣ ਤਾਂ ਪਰਚਾ ਤੇ ਹੋਣਾ ਹੀ ਉਹਨਾਂ ਤੇ, ਹੁਣ ਤਾਂ ਫੀਲ ਕਰਨ ਦਾ ਕੋਈ ਫਾਇਦਾ ਨਹੀਂ।
ਅੱਜ ਤੁਹਾਨੂੰ ਫਿਰ ਦੁਬਾਰਾ ਜ਼ਰੂਰਤ ਪਈ ਹੈ ਜੀ ਕੁਝ ਦਿਨਾਂ ਬਾਅਦ ਕਿ ਫੀਲਡ ਦੇ ਵਿੱਚ ਜਾਇਆ ਜਾਵੇ, ਤਾਂ ਤੁਹਾਡੇ ਸਾਹਮਣੇ ਦੇਖੋ ਜੀ ਕਿੰਨੇ ਜਗ੍ਹਾ ਦੇ ਉੱਤੇ ਜਿਹੜੀ ਹੈ ਅੱਗ ਵੀ ਲਗਾਈ ਗਈ ਹੈ ਔਰ ਇਹ ਵੀ ਨਾਲ ਕਹਿ ਰਹੇ ਨੇ ਕਿ ਵੀ ਇਸ ਤਰ੍ਹਾਂ ਲਗਾਵਾਂਗੇ।
ਦੇਖਿਆ, ਅ, ਮੈਂ ਪਹਿਲਾਂ ਵੀ ਕਿਹਾ ਕਿ ਆਪਾਂ ਹਰ ਦਿਨ ਜਾਂਦੇ ਆ, ਇੱਕ ਦੋ ਦਿਨ ਕਿਉਂਕਿ ਸੀਐਮ ਸਾਹਿਬ ਦੀ ਵਿਜ਼ਿਟ ਆ ਗਈ ਵਿੱਚ ਤੇ ਇੱਕ ਵੀਸੀ ਸੀਗੀ, ਇਸ ਕਰਕੇ ਇੱਕ ਦੋ ਦਿਨ ਆਪਾਂ ਨਹੀਂ ਜਾ ਸਕੇ, ਪਰ ਆਲਮੋਸਟ ਹਰ ਦਿਨ ਜਿਹੜਾ ਹੈਗਾ ਆਪਾਂ ਡਿਫਰੈਂਟ ਡਿਫਰੈਂਟ ਵੱਖ-ਵੱਖ ਪਿੰਡਾਂ, ਵੱਖ-ਵੱਖ ਏਰੀਆਜ਼ ਦਾ ਜਿਹੜਾ ਹੈਗਾ ਉਹ ਦੌਰਾ ਕਰ ਰਹੇ ਹਾਂ। ਤੇ ਇਹਦੇ ਨਾਲ ਹੀ ਤੁਸੀਂ ਖੁਦ ਵੀ ਵੇਖਿਆ ਕਿ ਕਈ ਕਿਸਾਨ ਬਿਲਕੁਲ ਹਠਧਰਮੀ ਹੈ ਕਿ ਇਹ ਨਹੀਂ ਹੈ ਕਿ ਜੇ ਸਾਡੇ ਕੋਲ ਸਾਧਨ ਨਹੀਂ ਹੈ, ਖੁਦ ਕਹਿੰਦੇ ਕਿ ਜੇ ਆਪਾਂ ਕਿਸੇ ਦੇ ਕੋਲ ਗਏ ਹੀ ਨਹੀਂ ਸਾਧਨ ਮੰਗਣ ਦੇ ਵਾਸਤੇ। ਤੇ ਇਹ ਬੇਸਿਕਲੀ ਇੱਕ ਇਹ ਮੰਨੀਏ, ਇੱਕ ਤਾਂ ਹੁੰਦੀ ਹੈ ਨਾ ਕਿ ਅ, ਮਜਬੂਰੀ ਹੈ, ਇੱਕ ਇਹ ਹੁੰਦਾ ਕਿ ਆਦਤ ਦੀ ਮਜਬੂਰੀ ਹੈ। ਤੇ ਮੈਨੂੰ ਇਹ ਲੱਗਦਾ ਹੈ ਕਿ ਇਹ ਆਦਤ ਦੀ ਮਜਬੂਰੀ ਹੈ ਕਿ ਹੁਣ ਮੈਨੂੰ ਤਾਂ ਆਸਾਨ ਇਹੀ ਲੱਗਦਾ ਕਿ ਮੈਂ ਇਹਨੂੰ ਜਿਹੜਾ ਹੈਗਾ ਅੱਗ ਲਾ ਲਵਾਂ ਤੇ ਉਹਦੇ ਨਾਲ ਹੀ ਮੇਰਾ ਸਰ ਜਾਊਗਾ ਤੇ ਮੈਂ ਕਿਸੇ ਦੇ ਕੋਲ ਕਿਉਂ ਜਾਣਾ। ਤੇ ਇੱਕ ਉਹ ਕਿ ਜੀ ਮੈਂ ਤਾਂ ਹੁਣ ਤੁਸੀਂ ਪੁੱਛਿਆ ਵੀ ਲਿਆ ਸੀ ਕਿ ਜੇ ਪਰਚਾ ਹੋਏਗਾ ਤੇ ਕਹਿੰਦਾ ਕਿ ਜੀ ਮੈਂ ਤਾਂ ਜੱਟ ਹੈ ਤਾਂ ਆਪ ਸਾਨੂੰ ਕੋਈ ਫਰਕ ਨਹੀਂ ਪੈਂਦਾ। ਮੈਨੂੰ ਲੱਗਦਾ ਕਿ ਇਹ ਜਿਹੜਾ ਅ, ਕਾਨੂੰਨ ਦਾ ਜਿਹੜਾ ਡਰ ਹੈ, ਜਿਹੜਾ ਖਤਮ ਹੋ ਰੱਖਿਆ ਹੈ, ਇਹ ਸਮਾਜ ਦੇ ਵਾਸਤੇ ਬਿਲਕੁਲ ਵੀ ਚੰਗੀ ਗੱਲ ਨਹੀਂ ਹੈਗੀ ਹੈ। ਤੇ ਇਹਦੇ ਵਾਸਤੇ ਆਪਾਂ ਜ਼ਰੂਰ ਆਪਾਂ ਹੁਣ ਇਸ ਵਾਰ ਜਿਹੜੇ ਵੀ ਪਰਚੇ ਕਰ ਰਹੇ ਹਾਂ, ਅ, ਇਹਦੇ ਵਿੱਚ ਬਿਲਕੁਲ ਅ, ਸੁਨਿਸ਼ਚਿਤ ਆਪਾਂ ਕਰਾਂਗੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਵੀ ਹੋਗੀ ਤੇ ਇਹਨਾਂ ਦੇ ਕੋਰਟ ਵਿੱਚ ਵੀ ਪੇਸ਼ ਹੋਣਾ ਪਵੇਗਾ, ਭਾਵੇਂ ਉਹ ਅ, ਸਾਨੂੰ ਕੁਝ ਵੀ ਇਹਦੇ ਵਾਸਤੇ ਕਰਨਾ ਪਵੇ। ਆਪਾਂ ਡੈਫੀਨਿਟਲੀ ਇਹਨਾਂ ਨੂੰ ਕੋਰਟ ਦੇ ਵੱਲ ਜਿਹੜਾ ਹੈਗਾ ਉਹ ਲੈ ਕੇ ਜਾਵਾਂਗੇ, ਅ, ਤਾਂ ਜੋ ਇਹ ਜਿਹੜਾ ਅ, ਡਰ ਹੈ ਜਿਹੜਾ ਕਾਨੂੰਨ ਦਾ ਹੋਣਾ ਚਾਹੀਦਾ ਹਰ ਇੱਕ ਵਿਅਕਤੀ ਨੂੰ ਕਿ ਉਹ ਕਾਨੂੰਨ ਨੂੰ ਫੋਲੋ ਕਰੇ, ਉਹ ਹਰ ਇੱਕ ਦੇ ਕੋਲ ਜਿਹੜਾ ਹੈਗਾ ਉਹ ਮੈਸੇਜ ਵੀ ਲੱਗ ਜਾਵੇ। ਤੇ ਨਾਲ ਹੀ ਮੈਂ ਉਹਨਾਂ ਨੂੰ ਵੀ ਕਹਿ ਦਿੱਤਾ ਕਿ ਜਿਹੜਾ ਐਨਵਾਇਰਮੈਂਟਲ ਕੰਪਨਸੇਸ਼ਨ ਹੈ ਉਹ ਵੀ ਉਹਦੇ ਵਿੱਚ ਇੰਪੋਜ਼ ਕਰਾਂਗੇ, ਜਮਾਬੰਦੀ ਵਿੱਚ ਵੀ ਲਾਲ ਐਂਟਰੀ ਹੋਏਗੀ। ਅ, ਤੇ ਫਿਰ ਵੀ ਅ, ਬਹੁਤ ਸਾਰੇ ਕਿਸਾਨ ਇਹ ਕੁਝ ਕੁਝ ਕਿਸਾਨ ਇਹੋ ਜਿਹੇ ਹੁੰਦੇ ਨੇ ਅ, ਜਿਨ੍ਹਾਂ ਨੂੰ ਕਿ ਇਸ ਤਰੀਕੇ ਦਾ ਥੋੜਾ ਜਿਹਾ ਵਹਿਮ ਹੁੰਦਾ ਹੈ ਕਿ ਜੇ ਆਪਾਂ ਤਾਂ ਕਾਨੂੰਨ ਤੋਂ ਪਰੇ ਨੇ ਤੇ ਆਪਾਂ ਕਾਨੂੰਨ ਤੋਂ ਉੱਠ ਕੇ ਵੀ ਆਪਾਂ ਅ, ਜਿਹੜਾ ਹੈਗਾ ਆਗ ਵੀ ਲਾ ਸਕਦੇ ਹਾਂ ਤਾਂ ਬਚ ਵੀ ਸਕਦੇ ਹਾਂ। ਪਰ ਜ਼ਿਆਦਾਤਰ ਜਿਹੜਾ ਹੈਗਾ ਉਹ ਕਾਨੂੰਨ ਨੂੰ ਸਮਝਦੇ ਨੇ, ਉਹ ਸਪੋਰਟ ਵੀ ਕਰ ਰਹੇ ਨੇ, ਸਾਡੇ ਕੋਲ ਆਉਂਦੇ ਵੀ ਹੈ। ਜੇ ਕਿਸੇ ਦਾ ਇਸ਼ੂ ਆਉਂਦਾ ਵੀ ਹੈ ਤੇ ਉਹ ਕਹਿੰਦਾ ਵੀ ਹੈ ਕਿ ਮੈਨੂੰ ਮਸ਼ੀਨ ਪ੍ਰੋਵਾਈਡ ਕਰਾ ਦਿਓ, ਤਾਂ ਸਾਡੇ ਅਫਸਰ ਸਾਹਿਬਾਨ ਜਿਹੜਾ ਹੈ ਕਿ ਉਹਨਾਂ ਨੂੰ ਮਸ਼ੀਨਸ ਵਗੈਰਾ ਪ੍ਰੋਵਾਈਡ ਵੀ ਕਰ ਰਹੇ ਨੇ। ਆਲਮੋਸਟ ਨੱਬੇ ਪਰਸੈਂਟ ਤੋਂ ਵੱਧ ਜਿਹੜਾ ਹੈਗਾ ਤੁਸੀਂ ਵੇਖ ਵੀ ਰਹੇ ਹੋ ਮੈਨੇਜ ਵੀ ਹੋ ਚੁੱਕਿਆ ਹੈ। ਪਿਛਲੇ ਸਾਲ ਦੇ ਮੁਕਾਬਲੇ ਆਕਾ ਜੇ ਗਿਣਤੀ ਵੀ ਦੇਖੀਏ ਤਾਂ ਮੈਨੂੰ ਲੱਗਦਾ ਵੀਹ ਪੱਚੀ ਪਰਸੈਂਟ ਹੀ ਇੰਸੀਡੈਂਟਸ ਹੈਗੇ ਹੈ ਪਿਛਲੇ ਸਾਲ ਦੇ ਮੁਕਾਬਲੇ, ਪਚੱਤਰ ਪਰਸੈਂਟ ਕਮੀ ਵੀ ਹੋਈ ਹੈ ਇੰਸੀਡੈਂਟਸ ਦੇ ਵਿੱਚ। ਆਪਾਂ ਪਿਛਲੇ ਸਾਲ ਦਾ A Q I ਤੇ ਇਸ ਸਾਲ ਦਾ ਕਰੀਏ ਤੁਸੀਂ ਵੇ- ਮੈਨੂੰ ਨਹੀਂ ਲੱਗਦਾ ਕਿ ਪਿਛਲੇ ਕਈ ਸਾਲਾਂ ਤੋਂ ਬਾਅਦ ਤੁਸੀਂ ਨਵੰਬਰ ਵਿੱਚ ਇਸ ਤਰੀਕੇ ਦਾ ਸਾਫ਼ ਚੰਗਾ ਸੁ- ਸੁਥਰਾ ਮਾਹੌਲ ਤੇ ਇਤਨਾ ਸਾਫ਼ ਧੁੱਪ ਖਿਲੀ ਹੋਈ ਜਿਹੜਾ ਹੈਗਾ ਉਹ ਦੇਖ ਰਹੇ ਹੋ। ਤੇ ਅ, ਅ, ਕਾਫੀ ਹੱਦ ਤੱਕ ਸੁਧਾਰ ਹੈ, ਪਰ ਹੋਰ ਸੁਧਾਰ ਦੀ ਲੋੜ ਹੈਗੀ ਹੈ। ਤਾਂ ਅਗਲੇ ਸਾਲ, ਜਿਵੇਂ ਮੈਂ ਪਹਿਲੇ ਵੀ ਕਿਹਾ ਕਿ ਸਾਡੇ ਕੋਲ ਹੁਣ ਦੋ ਤਿੰਨ ਨਵੇਂ ਜਿਹੜੇ ਹੈਗੀ ਹੈ ਯੂਨਿਟਸ ਵੀ ਲੱਗ ਰਹੇ ਨੇ, ਤਾਂ ਅਗਲੇ ਸਾਲ ਇਹਦੇ ਵਿੱਚ ਹੋਰ ਸੁਧਾਰ ਹੋਵੇਗਾ।
ਜੁਰਮਾਨਾ ਸਰ ਕਿੰਨਾ ਕੀਤਾ ਜਾ ਰਿਹਾ ਹੈ?
ਅ, ਜਿਹੜਾ ਹੁਣ ਜੁਰਮਾਨੇ ਦੀ ਰਕਮ ਜਿਹੜੀ ਹੈਗੀ ਹੈ, ਉਹ ਅ, ਭਾਰਤ ਸਰਕਾਰ ਨੇ ਚੇਂਜ ਕਰਤੀ ਸੀ ਕਿ ਪਹਿਲਾਂ ਜਿਹੜਾ ਹੈਗਾ ਛੋਟਾ ਕਿਸਾਨ, ਮਾਰਜਨਲ ਕਿਸਾਨ ਨੂੰ ਜਿਹੜਾ ਹੈਗਾ ਇੱਕ ਦੋ ਏਕੜ ਤੱਕ ਦਾ, ਉਹਦਾ ਢਾਈ ਹਜ਼ਾਰ ਰੁਪਇਆ ਸੀਗਾ। ਹੁਣ ਉਹ ਵੱਧ ਕੇ ਪੰਜ ਹਜ਼ਾਰ ਹੋ ਗਿਆ, ਆਲਮੋਸਟ ਡਬਲ ਹੋ ਗਏ ਹੈ ਜਿੰਨਾ ਵੀ ਸਾਰਾ ਜੁਰਮਾਨਾ ਸੀਗਾ। ਤੇ ਅ, ਇੱਕ ਦਿਨ ਦਾ ਪਹਿਲੇ ਤੱਕ ਦੀ ਫਿਗਰ ਜਿਹੜੀ ਸੀਗੀ, ਉਹ ਲਗਭਗ ਸਾਢੇ ਦਸ ਲੱਖ ਅ, ਆਪਾਂ ਇੰਪੋਜ਼ ਕੀਤਾ ਸੀ, ਛੇ ਪੁਆਇੰਟ ਛੇ ਲੱਖ ਜਿਹੜਾ ਹੈਗਾ ਉਹ ਰਿਕਵਰ ਕੀਤਾ ਸੀ। ਮੈਂ ਆਪਣੇ ਸਾਰੇ ਅਫਸਰ ਸਾਹਿਬਾਨ ਨੂੰ ਕਿਹਾ ਹੈਗਾ ਕਿ ਪਰਸੋਂ ਤੱਕ ਜਿੰਨੀ ਵੀ ਬਾਕੀ ਰਿਕਵਰੀ ਹੈਗੀ ਹੈ, ਉਹ ਸਾਰੀ ਪੂਰੀ ਕਰਨਗੇ ਤੇ ਨਾਲ ਹੀ ਜਿੰਨੇ ਵੀ ਐਂਟਰੀਜ਼ ਹਾਲੇ ਪੈਂਡਿੰਗ ਨੇ, ਕੋਈ ਜਮਾਬੰਦੀ ਵਿੱਚ ਨਹੀਂ ਹੋਈ ਹੈ, ਉਹ ਵੀ ਜਿਹੜਾ ਹੈਗਾ ਪੂਰਾ ਕਰਨਗੇ।
ਮਾਮਲੇ ਕਿੰਨੇ ਦਰਜ ਕੀਤੇ ਗਏ ਹੁਣ ਤੱਕ?
ਤਿੰਨ ਸੌ ਦੋ।
ਅ, ਤਿੰਨ ਸੌ ਦੋ ਅ, ਜਿਹੜੇ ਵੈਰੀਫਾਈਡ ਕੇਸਿਸ ਨੇ ਆਪਣੇ, ਜਿੰਨੇ ਵੀ ਵੈਰੀਫਾਈ ਹੁੰਦੇ ਆ, ਉਹਦਾ ਪਹਿਲਾਂ ਐਨਵਾਇਰਮੈਂਟਲ ਕੰਪਨਸੇਸ਼ਨ ਦਾ ਚਾਲਾਨ ਬਣਦਾ ਹੈ, ਨਾਲ ਹੀ ਲਾਲ ਐਂਟਰੀ ਹੁੰਦੀ ਹੈ। ਉਹ।